ਕੀ ਵਰਗਿਆਂ ਦਾ ਪਲਾਨ ਆ, ਫਾਇਦਾ ਉਹਨਾਂ ਨੂੰ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਰੋਡਵੇਜ ਬੱਸਾਂ ਕਬਾੜ 'ਚ ਵਿਕਣਗੀਆਂ। ਵਾਰ-ਵਾਰ ਕਹਿੰਦਾ, ਜੇ ਬਚਾ ਸਕਦੇ ਹੋ ਤਾਂ ਬਚਾਓ। ਇੱਕ ਟਾਈਮ ਤੇ ਮੈਂ ਵੀਡੀਓ।
ਹਾਂਜੀ ਮੈਮ, ਆਪਣਾ ਦੱਸੇ, ਬੋਲੇ ਮਾੜਾ ਜਿਹਾ।
ਕੋਰਸ ਨਹੀਂ ਰਹੀ।
ਗੁਰਸ਼ਮੀਰ ਹੈ।
ਹਾਂਜੀ।
ਤੇ ਅੱਜ ਉਹ ਸਰਕਾਰੀ ਬੱਸਾਂ ਬੰਦ ਆ ਆਧਾਰ ਕਾਰਡ ਵਾਲੀਆਂ, ਕਿਵੇਂ ਦੇਖਦੇ ਹੋ ਫਿਰ?
ਹੈ ਜੀ।
ਕੀ ਕਹਿਣਾ ਚਾਹੋਗੇ, ਆਧਾਰ ਕਾਰਡ ਵਾਲੀ ਤਾਂ ਬੱਸਾਂ ਬੰਦ ਆ ਅੱਜ।
ਅੱਜ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ ਜੀ।
ਕਿਉਂ ਫਿਰ? ਆ ਪ੍ਰਾਈਵੇਟ ਤੇ ਜਾ ਰਹੇ, ਫਿਰ ਕਿਰਾਇਆ ਤਾਂ ਲੱਗੂਗਾ ਵੀਰੇ।
ਕਿਰਾਇਆ ਤਾਂ ਫਿਰ ਕੋਈ ਗੱਲ ਨਹੀਂ ਜੀ, ਫਿਰ ਹੁਣ ਮਜਬੂਰੀ ਹੈ ਜਾਣਾ, ਕਿਰਾਇਆ ਤਾਂ ਲੱਗੂਗਾ ਨਾ।
ਅੱਛਾ, ਇਹ ਤਿੰਨ ਦਿਨਾਂ ਵਾਸਤੇ ਬੰਦ ਆ ਜੀ ਨਾਲੇ।
ਅੱਛਾ ਜੀ, ਕੋਈ ਗੱਲ ਨਹੀਂ।
ਅੱਛਾ, ਕਿਰਾਇਆ ਦੇ ਦਾਂਗੇ ਹੁਣ ਫਿਰ।
ਹੋਰ ਦੇ ਦਾਂਗੇ ਜੀ।
ਹਾਂ, ਜਿਵੇਂ ਆਪਾਂ ਰੋਜ਼ ਫ੍ਰੀ ਜਾਂਦੇ ਹਾਂ, ਇੱਕ ਦਿਨ ਤਾਂ ਦੇਣਾ ਔਖਾ ਜਿਹਾ ਲੱਗਦਾ ਕਿਰਾਇਆ ਤਾਂ, ਹਨਾ?
ਨਹੀਂ ਜੀ, ਕੋਈ ਗੱਲ ਨਹੀਂ ਜੀ, ਅੱਗੇ ਵੀ ਲਾਉਂਦੇ ਸੀਗੇ ਜੀ।
ਠੀਕ। ਹਾਂ ਬਾਬਾ, ਕੀ ਨਾਮ ਆ ਆਪਣਾ?
ਬਾਈ ਮੈਨੂੰ ਤਾਂ
ਉੱਚੀ ਬੋਲੋ। ਭੈਣ ਜੀ, ਕੀ ਕਹਿਣਾ ਚਾਹੋਗੇ, ਅੱਜ ਪ੍ਰਾਈਵੇਟ ਆਪਣੀ ਦੂਸਰੀ ਬੱਸਾਂ ਬੰਦ ਹੈ ਸਰਕਾਰੀ ਆਧਾਰ ਕਾਰਡ ਵਾਲੀਆਂ, ਤੁਸੀਂ ਪ੍ਰਾਈਵੇਟ ਬੱਸ ਤੇ ਜਾ ਰਹੇ ਹੋ, ਕਿਵੇਂ ਲੱਗ ਰਿਹਾ ਹੈ?
ਹਾਂਜੀ। ਨਹੀਂ, ਠੀਕ ਹੈ ਜੀ, ਉਹ ਵੀ ਸਰਕਾਰਾਂ ਦੇ ਕੰਮ ਨੇ ਜਿਵੇਂ ਚੱਲ ਰਹੇ ਨੇਗੇ। ਬਾਕੀ ਇਹਨਾਂ ਦੀਆਂ ਵੀ ਮੰਗਾਂ ਨੇ, ਉਹ ਵੀ ਮੰਗਣੀਆਂ ਜਾਇਜ਼ ਨੇ। ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਇਹਨਾਂ ਨੇ ਫਿਰਨਾ, ਤਾਂ ਮੈਨੂੰ ਲੱਗਦਾ ਜਿੱਥੇ ਇਹਨਾਂ ਨੂੰ ਬੈਨੀਫਿਟ ਹੋਊਗਾ ਉਹੀ ਇਹਨਾਂ ਲਈ ਅੱਛਾ ਗਾ।
ਜੀ
ਸੋ ਅਸੀਂ ਤਾਂ ਠੀਕ ਹੈ ਜੀ, ਜੋ ਵੀ ਹੋਏ।
ਠੀਕ ਹੈ। ਨਹੀਂ, ਤੁਸੀਂ ਅੱਗੇ ਹੁਣ ਆਧਾਰ ਕਾਰਡ ਵਾਲੀ ਬੱਸ ਤੇ ਜਾਂਦੇ ਹੋ ਤੇ ਅੱਜ ਕਿਰਾਇਆ ਦੇਣਾ ਪਊਗਾ, ਕਿਸ ਤਰ੍ਹਾਂ ਲੱਗ ਰਿਹਾ ਹੈ?
ਹਾਂਜੀ। ਨਹੀਂ ਨਹੀਂ, ਉਹ ਨਹੀਂ, ਉਹ ਤਾਂ ਫਿਰ ਜਿੱਥੇ ਕੰਮ ਆਈ ਉੱਥੇ ਕਿਰਾਏ ਦੇ ਕੇ ਵੀ ਜਾਣਾ ਪਊਗਾ। ਚਲੋ ਜਿੱਥੇ ਸਰਦਾ ਫ੍ਰੀ 'ਚ ਜਾਣਾ ਉੱਥੇ ਠੀਕ ਆ, ਪਰ ਇਹ ਵੀ ਨਹੀਂ ਵੀ ਆਪਾਂ ਇੰਨੀ ਡਿਪੈਂਡ ਹੋ ਜੇ ਗੌਰਮੈਂਟ ਤੇ ਵੀ ਸਾਰਾ ਕੁਝ ਹੀ ਸਰਕਾਰ ਤੋਂ ਫ੍ਰੀ ਭਾਲੀਏ। ਸੋ ਜਿਹੜਾ ਫੈਸਲਾ ਹੋਊਗਾ ਉਹ ਅੱਛਾ ਹੋਊਗਾ, ਬਟ ਇਹਨਾਂ ਦੀਆਂ ਮੰਗਾਂ ਮੰਗਣੀਆਂ ਵੀ ਜ਼ਰੂਰੀ ਨੇ, ਕਿਉਂਕਿ ਇਹਨਾਂ ਨੂੰ ਵੀ ਬੈਨੀਫਿਟ ਤਾਂ ਹੋਊ ਜੇ ਦੋ ਚਾਰ ਪੈਸੇ ਇਹਨਾਂ ਨੂੰ ਬਚਣਗੇ, ਤੇ ਗੌਰਮੈਂਟ ਵੀ ਤਾਂ ਦੇਊ ਜੇ ਉਹਨੂੰ ਚਾਰ ਪੈਸੇ ਬਣਨਗੇ। ਸੋ ਜੇ ਕਿਰਾਇਆ ਨਹੀਂ ਹੈਗਾ ਤਾਂ ਗੌਰਮੈਂਟ ਨੂੰ ਪੈਸਾ ਨਹੀਂ ਜਾਂਦਾ, ਜੇ ਗੌਰਮੈਂਟ ਕੋਲ ਨਹੀਂ ਹੈਗਾ ਤਾਂ ਫਿਰ ਲੋਕਾਂ ਤੱਕ ਵੀ ਨਹੀਂ ਉਹ ਪਹੁੰਚਦਾ। ਕਹਿ ਲਓ ਕੰਡਕਟਰਾਂ ਨੂੰ ਜਾਂ ਇਹਨਾਂ ਦੀਆਂ ਤਨਖਾਹਾਂ ਵਗੈਰਾ ਨਹੀਂ ਵੱਧਦੀਆਂ, ਤਾਂ ਸਾਰਿਆਂ ਦੀ ਸੋਚਣਾ ਚਾਹੀਦਾ, ਇਕੱਲੀਆਂ ਔਰਤਾਂ ਵੀ ਨਹੀਂ, ਸਾਰਿਆਂ ਲਈ ਹੀ ਬਰਾਬਰ ਹੋਣਾ ਚਾਹੀਦਾ ਜੋ ਵੀ ਹੱਕ ਹੈ।
ਠੀਕ ਠੀਕ।
ਹਾਂਜੀ।
ਦੂਜੀਆਂ ਤਾਂ ਜਾਣੀਆਂ ਹੀ ਜਾਣੀਆਂ ਨੇ।
ਇਹ ਕੀ ਕਹਿਣਾ ਚਾਹੋਗੇ, ਅੱਜ ਤੇ ਬੱਸਾਂ ਬੰਦ ਆ ਫਿਰ ਆਧਾਰ ਕਾਰਡ ਵਾਲੀਆਂ ਤਾਂ?
ਚਾਹੇ ਜਮਾ ਬੰਦ ਕਰ ਦੇਣ, ਅਸੀਂ ਖੁਸ਼ ਹਾਂ ਵੀ ਸਾਨੂੰ ਪੈ- ਵੀ ਟਿਕਟ ਲੱਗਣ ਲੱਗ ਜੇ, ਅਸੀਂ ਪੈਸੇ ਦੇ ਕੇ ਮਨਜ਼ੂਰ ਆ।
ਠੀਕ ਹੈ।
ਸਾਨੂੰ ਹੈਰਾਨ ਵੀ ਆ ਹੈਰਾਨ ਕਰਦੇ ਆ, ਇਹ ਮਨਜ਼ੂਰ ਨਹੀਂ ਸਾਨੂੰ।
ਠੀਕ ਹੈ।
ਬਸ ਹੋਰ ਠੀਕ ਆ, ਬਸ ਵਧੀਆ ਜਿਹੜਾ ਕੋਈ।
ਤੇ ਅੱਜ ਫਿਰ ਪ੍ਰਾਈਵੇਟ ਦੀ ਜਾਓਗੇ ਤੁਸੀਂ?
ਹਾਂ, ਪ੍ਰਾਈਵੇਟ ਤੇ ਜਾ ਸਕਦੇ ਆ ਅਸੀਂ, ਤਾਂ ਘਰੋਂ ਬੰਦੋਬਸਤ ਕਰਕੇ ਆਏ ਆ, ਬੰਦੋਬਸਤ ਕਰਕੇ ਹੀ ਜਾਂਦੇ ਆ।
ਠੀਕ ਹੈ।
ਵੀ ਆ ਖੱਜਲ ਖੁਆਰ ਹੋਣ ਨਾਲੋਂ ਤਾਂ ਸਾਨੂੰ ਬਿਹਤਰ ਹੈਗਾ ਵੀ ਸਰਕਾਰੀ ਸਾਨੂੰ ਬੱਚਿਆਂ ਨੂੰ ਨੌਕਰੀਆਂ ਮਿਲ ਜਾਣ, ਸਾਨੂੰ ਇਸ ਕਿਰਾਏ ਭਾੜੇ ਦਾ ਕੋਈ ਲਿੰਕ ਨਹੀਂ ਹੈਗਾ।
ਠੀਕ ਹੈ। ਹਾਂ ਵੀ ਕਿਰਾਇਆ ਦੇ ਸਕਦੇ ਹੋ?
ਹਾਂ, ਕਿਰਾਇਆ ਦੇ ਸਕਦੇ ਹਾਂ, ਪਰ ਬੱਚਿਆਂ ਨੂੰ ਨੌਕਰੀਆਂ ਮਿਲਣ ਤੇ ਸਾਨੂੰ ਵੀ ਕੁਛ ਮਾੜਾ ਮੋਟਾ ਬੁੜੀਆਂ ਨੂੰ ਸਹਾਇਤਾ ਦੇ।
ਠੀਕ ਹੈ, ਵੀ ਹੈਰਾਨਗੀ ਨਾ ਹੋਵੇ।
ਜਿੰਨਾ ਕੋਲ ਜ਼ਮੀਨਾਂ ਹੈ ਨਹੀਂ, ਬੇਜ਼ਮੀਨੇ ਆ, ਉਹਨਾਂ ਨੂੰ ਰਹਿਤ ਵੀ ਦੇਣ, ਮਾੜੀ ਮੋਟੀ ਸਹਾਇਤਾ ਕਰਨ ਉਹਨਾਂ ਨੂੰ।
ਹਜ਼ਾਰ ਹਜ਼ਾਰ ਰੁਪਇਆ ਆਖਿਆ ਸੀ, ਉਹ ਵੀ ਨਹੀਂ ਦਿੱਤਾ ਗਾ।
ਹਾਂ, ਉਹ ਵੀ ਨਹੀਂ ਦਿੱਤਾ ਗਾ।
ਅੱਛਾ ਜੀ, ਹਜ਼ਾਰ ਰੁਪਇਆ।
ਭਗਵੰਤ ਮਾਨ ਦਾ ਤਾਂ ਬਸ ਸਰੇ ਹੀ ਪਿਆ ਗਾ, ਹੈ ਨਹੀਂ ਮੁੱਖ ਮੰਤਰੀ ਕਿਸੇ ਕੰਮ ਦਾ ਇਹ।
ਭਗਵੰਤ ਮਾਨ ਨੇ ਚਾਰ ਚੁਫੇਰੇ ਉਹ ਕਰੀ ਜਾਂਦਾ, ਹੈਰਾਨ ਕਰੀ ਜਾਂਦਾ। ਪੈਨਸ਼ਨਾਂ ਵੀ ਨੀ ਟਾਈਮ ਨਾਲ ਪਾਉਂਦੀਆਂ।
ਹੈਰਾਨ ਉਦੋਂ ਵੱਧ ਕਰੀ ਜਾਂਦੇ ਆ।
ਪੈਨਸ਼ਨਾਂ ਵੀ ਕਿੰਨੀਆਂ ਲੇਟ ਪਾਉਂਦਾ, ਉਹਨੂੰ ਕਹਿੰਦੇ ਵੀ ਦੇਣੀਆਂ ਚਾਹੀਦੀਆਂ।
ਹੁਣ ਸਾਨੂੰ ਘੰਟਾ ਹੋ ਗਿਆ ਇੱਥੇ ਖੜੀਆਂ ਨੂੰ।
ਘੰਟਾ। ਕਿਹੜੇ ਪਿੰਡੋਂ ਆਏ ਹੋ?
ਅਸੀਂ ਚੱਕੋਂ ਆਏ ਆ ਵੀਰੇ, ਚੱਕ ਰਾਮ ਸਿੰਘ ਵਾਲੇ ਤੋਂ।
ਕਿੱਥੇ ਕਿੱਥੇ ਜਾਣਾ ਹੁਣ? ਕਿੱਥੇ ਜਾਣਾ ਹੈ?
ਅਸੀਂ ਕਿੱਧਰ ਬਈ?
ਠੀਕ ਹੈ। ਇਹ ਤਾਂ ਪ੍ਰਾਈਵੇਟ ਬੱਸ ਤੇ ਜਾਣਾ।
ਪ੍ਰਾਈਵੇਟ ਵੀ ਨਹੀਂ ਆਉਂਦੀ, ਇਸ ਦਾ ਪ੍ਰਾਈਵੇਟ ਨੂੰ ਵੀ ਡੀਕ ਦਾ ਪ੍ਰਾਈਵੇਟ ਹੀ ਆ ਜੇ, ਸਾਨੂੰ ਕੋਈ ਉਹ ਨਹੀਂ ਸਰਕਾਰੀ ਦਾ ਤੇ ਨਾ ਵੀ ਅਸੀਂ।
ਅੱਛਾ, ਪ੍ਰਾਈਵੇਟ ਤਾਂ ਚੱਲ ਰਹੀ ਹੈ ਅੱਜ।
ਹਾਂਜੀ, ਪ੍ਰਾਈਵੇਟ ਵੀ ਨਹੀਂ ਆਈ ਗੀ ਹਜੇ।
ਉਹ ਵੀ ਘੱਟ ਆਉਂਦੀਆਂ, ਘੱਟ।
ਅੱਛਾ,
ਕਾਊਂਟਰ ਤੇ ਵੇਖ ਲਓ, ਕਾਊਂਟਰ ਖਾਲੀ ਆ, ਕਾਊਂਟਰ ਤੇ ਕੋਈ ਲੱਗੀ ਨਹੀਂ।
ਸਰਕਾਰੀ ਬੱਸਾਂ 'ਚ ਵਾੜੀ ਜਾਂਦੇ ਆ, ਨਾ ਕੋਈ ਦੱਸਦੇ ਆ ਵੀ ਅਸੀਂ ਵੀ ਗੱਡੀ ਤੋਰਾਂਗੇ ਨਾ ਤੋਰਾਂਗੇ। ਬੱਚੇ ਹੈਰਾਨ ਹੋਈ ਜਾਂਦੇ ਆ, ਬਜ਼ੁਰਗ ਹੈਰਾਨ ਹੋਈ ਜਾਂਦੇ ਆ ਬੱਸਾਂ 'ਚ। ਚਾਹੇ ਬੰਦ ਕਰਕੇ ਪਾਸੇ ਸਾਈਡ ਤੇ ਲਾ ਦੇਣ ਵੀ ਅਸੀਂ ਤਾਂ ਜਾਣਾ ਹੀ ਨਹੀਂਗਾ।
ਠੀਕ ਠੀਕ
ਪਰ ਗਏ ਕਰਿਆ ਸਾਨੂੰ ਵਾਅਦੇ ਵੀ ਸਾਨੂੰ ਜ਼ਰੂਰ ਚਾਹੀਦੇ, ਵਾਅਦੇ ਪੂਰੇ ਕਰੇ।
ਠੀਕ ਹੈ।
ਸਾਡਾ ਹਜ਼ਾਰ ਹਜ਼ਾਰ ਰੁਪਇਆ ਵੀ ਦੇਵੇ, ਪੈਨਸ਼ਨ ਵੀ ਟਾਈਮ ਨਾ ਪਾਵੇ। ਅਸੀਂ ਦਵਾਈ ਲੈਣੀ ਹੁੰਦੀ ਹੈ, ਜੇ ਕਹਿੰਦੇ ਸਹੂਲਤਾਂ ਮਿਲਦੀਆਂ ਸਾਨੂੰ
ਤੁਸੀਂ ਕਹਿਣਾ ਚਾਹੋਗੇ ਵੀ ਹਜ਼ਾਰ ਰੁਪਇਆ ਦੇ ਦੇ ਤੇ ਵੀ ਬੱਸਾਂ ਦੇ ਕਿਰਾਏ ਭਾਵੇਂ ਦੀ ਲੈ ਲਿਆ ਕਰੇ, ਹਨਾ ਜੀ?
ਲੈ ਲੈ, ਸਾਨੂੰ ਕੀ ਆ, ਹੈਰਾਨ ਹੋਣਾ ਤਾਂ ਠੀਕ ਹੀ ਆ, ਹੈਰਾਨ ਹੀ ਕਰਨਾ ਹੈਗਾ ਸਾਨੂੰ। ਕੋਈ ਹੁਣ ਬੱਚਿਆਂ ਨੂੰ ਨੌਕਰੀਆਂ ਦੇ ਦੇਵੇ, ਬਜ਼ੁਰਗਾਂ ਨੂੰ ਕੋਈ ਸਹਾਇਤਾ ਦੇਵੇ ਘਰੇ ਬੈਠਣ ਤੇ, ਜਿੰਨਾ ਕੋਲ ਜ਼ਮੀਨਾਂ ਹੈ ਨਹੀਂ, ਬੇਜ਼ਮੀਨੇ
ਠੀਕ।
ਵਾਅਦੇ ਕਰਕੇ ਵੀ ਭੁੱਲ ਗਿਆ ਤਾਂ ਜਿਹੜਾ ਵਾਅਦੇ
ਆ। ਹਾਂ, ਵਾਅਦੇ ਕਰੇ ਸਾਨੂੰ, ਉਹ ਤਾਂ ਪੂਰੇ ਕਰੇ। ਅਸੀਂ ਹੋਰ ਕੁਛ ਨਹੀਂ ਕਹਿੰਦੇ ਵੀ ਸਾਡੇ ਬੱਚਿਆਂ ਵਰਗਾ ਹੀ ਹੈ ਵੀ ਸਾਨੂੰ ਕੋਈ ਉਹ ਨਹੀਂ।
ਭੁੱਲੇ ਹੁਣ ਟੈਂਪੂ ਜਿਹਾ ਲੱਗ ਗਿਆ ਉੱਥੇ ਕਿਸ
ਹਾਂ।
ਪਰਮਿਟ ਦਿੰਦੇ ਆ, ਤੇਰੇ ਨਾਲੋਂ ਤੁਹਾਨੂੰ ਵੱਧ ਪਤਾ ਵੀ ਪਰਮਿਟ ਮਿਲਦੇ ਕਿਵੇਂ ਆ। ਪਰ ਸੱਜਣੋ, ਤੁਹਾਨੂੰ ਪ੍ਰਾਈਵੇਟ ਬੱਸਾਂ ਕਿਸੇ ਦਿਨ ਲੈ ਕੇ ਡੁੱਬਣਗੀਆਂ, ਨੂੰ ਲੈ ਕੇ ਨਹੀਂ ਚੱਲਦੇ ਤਾਂ ਯਾਦ ਰੱਖੋ, ਤੁਸੀਂ ਨੌਕਰੀ ਕਰ ਸਕਦੇ ਆ।
ਹਾਂਜੀ ਬਾਈ, ਕੀ ਨਾਮ ਆ ਆਪਣਾ ਜੀ? ਕੀ ਮਾਮਲਾ ਅੱਜ ਬੱਸਾਂ ਬੰਦ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਕਮਾਲੂ ਹੈ ਜੀ। ਮੈਂ ਪੀ ਆਰ ਟੀ ਸੀ ਵਿੱਚ ਵਰਕਰ ਦੇ ਤੌਰ ਤੇ ਕੰਮ ਕਰ ਰਿਹਾ। ਜੋ ਅਸੀਂ ਅੱਜ ਹੜਤਾਲ ਕੀਤੀ ਹੈ ਜੀ, ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਸੀਗੀਆਂ, ਸਰਕਾਰ ਨੇ ਕੁਝ ਕੁ ਮੰਗਾਂ ਸਾਡੇ ਸਹਿਮਤੀ ਹੋਈ ਸੀ, ਜਿਹਦੇ ਵਿੱਚ ਉਹ ਮੰਗਾਂ ਹਜੇ ਮੈਨੇਜਮੈਂਟ ਨੇ ਲਾਗੂ ਨਹੀਂ ਕੀਤੀਆਂ ਤੇ ਕੁਝ ਕੁ ਮੰਗਾਂ ਸਰਕਾਰ ਲੈਵਲ ਦੀਆਂ ਨੇ। ਸਾਨੂੰ ਪਿਛਲੇ ਵੀਹ ਵੀਹ ਸਾਲਾਂ ਤੋਂ, ਬਾਈ ਬਾਈ ਸਾਲਾਂ ਤੋਂ ਸਾਡੇ ਮੁਲਾਜ਼ਮ ਆ ਜਿਹੜੇ ਉਹ ਕੱਚੇ ਕਰ ਲਏ ਨੇ। ਕੁਝ ਸਾਥੀ ਤਾਂ ਰਿਟਾਇਰ ਹੋ ਚੁੱਕੇ ਨੇ, ਕੱਚੀ ਰਿਟਾਇਰ ਹੋ ਚੁੱਕੇ ਨੇ। ਅੱਜ ਅਸੀਂ ਆਪਦੀਆਂ ਹੱਕਾਂ ਤੇ ਆਪਦੀਆਂ ਜਾਇਜ਼ ਮੰਗਾਂ ਨੂੰ ਲੈ ਕੇ ਜਿਹੜਾ ਹੜਤਾਲ ਦਾ ਪ੍ਰੋਗਰਾਮ ਸਾਡਾ ਉਹ ਚੱਲ ਰਿਹਾ ਹੈਗਾ। ਸਾਡੀ ਮੇਨ ਮੰਗ ਹੈਗੀ ਹੈ ਵੀ ਕੱਚੇ ਮੁਲਾਜ਼ਮ ਪੱਕੇ ਕਰੋ, ਜਿਹੜੇ ਸਾਡੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੰਟਰੈਕਟ ਦੇ ਮੁਲਾਜ਼ਮ ਲਏ ਸੀ ਉਹਨੂੰ ਰੈਗੂਲਰ ਕੀਤਾ ਜਾਵੇ ਤੇ ਆਊਟਸੋਰਸ ਜਿਹੜਾ ਕ-
ਨਹੀਂ ਰੱਖੀ ਦੇ ਹੁੰਦੇ। ਜੇ ਹਥਿਆਰ ਮਾੜੇ ਹੋਣ ਤਾਂ ਅਗਲਾ ਖਾਲੀ ਹੱਥੀ ਵਾਲਾ ਵੀ ਆਪਾਂ ਨੂੰ ਲੈ ਦੇ ਕੇ ਬਹਿ ਜਾਂਦਾ ਹੁੰਦਾ। ਸਭ ਤੋਂ ਪਹਿਲਾਂ ਤਾਂ ਹਥਿਆਰ ਚੰਗਾ ਹੋਣਾ ਚਾਹੀਦਾ। ਲੜਾਈ ਸਾਡੀ ਉਹਨਾਂ ਸਰਕਾਰਾਂ ਦੇ ਨਾਲ ਆ ਜਿਨ੍ਹਾਂ ਕੋਲ।